ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਮੈਂ ਤੁਹਾਡੇ ਵਾਸਤੇ ਜਿਹੜੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਉਂਦੀ ਰਹਿੰਦੀ ਹਾਂ ਤੇ ਬਣਾਈ ਵਿੱਚ ਵੀ ਜਿਹੜੇ ਆਪਣੇ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੁੰਦੇ ਆ, ਠੀਕ ਹੈ। ਤੇ ਜਿਹੜਾ ਅੱਜ ਮੈਂ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਈ ਹਾਂ, ਬਹੁਤ ਹੀ ਸੋਹਣਾ ਤੇ ਬਹੁਤ ਹੀ ਆਸਾਨ ਡਿਜ਼ਾਈਨ ਹੈ। ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਚਾਰ ਸਲਾਈਆਂ ਜਦੋਂ ਆਪਾਂ ਵਾਰ-ਵਾਰ ਰਿਪੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇੱਥੇ ਮੈਂ 1, 2, 3, ਤਿੰਨ ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ, 12 ਸਲਾਈਆਂ ਡਿਜ਼ਾਈਨ ਦੀਆਂ ਬਣਾਈਆਂ। ਉਲਟੇ ਪਾਸੇ ਤੋਂ ਜਿਹੜਾ ਆਪਣਾ ਡਿਜ਼ਾਈਨ ਇਸ ਤਰ੍ਹਾਂ ਦਿਸਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, 6 ਦੇ ਮਲਟੀਪਲ 5 ਕੁੰਡੇ ਆਪਾਂ ਵਾਧੂ ਲੈਣੇ, ਜਿਵੇਂ 6 6 6 ਤੇ ਲਾਸਟ ਤੇ 5 ਕੁੰਡੇ ਆਪਣੇ ਵਾਧੂ ਹੋਣੇ ਚਾਹੀਦੇ ਆ, ਤਾਂ ਆਪਣਾ ਜਿਹੜਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ, ਠੀਕ ਹੈ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਜਿਹੜੀ ਉਲਟ ਪਾਸੇ ਤੋਂ ਸ਼ੁਰੂ ਹੁੰਦੀ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਮੈਂ ਇਸ ਤਰ੍ਹਾਂ ਸਿੰਗਲ ਕੁੰਡੇ ਪਾ ਰਹੀ ਹਾਂ। ਤੁਸੀਂ ਕੁੰਡੇ ਪਾ ਕੇ ਕੋਈ ਵੀ ਬਾਰਡਰ ਬਣਾ ਕੇ ਉਸ ਤੋਂ ਬਾਅਦ ਜਿਹੜਾ ਆਪਣਾ ਡਿਜ਼ਾਈਨ ਸ਼ੁਰੂ ਕਰਨਾ, ਤਾਂ ਇਸ ਤਰ੍ਹਾਂ ਸਿੰਗਲ ਥ੍ਰੈਡ ਨਾਲ ਸਿੰਗਲ ਕੁੰਡੇ ਪਾਵਾਂਗੇ ਆਪਾਂ। 6 ਦੇ ਮਲਟੀਪਲ 5 ਕੁੰਡੇ ਜਿਹੜੇ ਵਾਧੂ ਰੱਖਣੇ ਆ। 2 ਕੁੰਡੇ ਹੋ ਗਏ ਆਪਣੇ, 3, 4, 5, 6, 7, 8, 9, 10, 11, 12, 13, 14, 15, 16, 17, 18। ਹੁਣ 5 ਕੁੰਡੇ ਆਪਾਂ ਪਾ ਲਵਾਂਗੇ ਵਾਧੂ। 1, 2, 3, 4, 5। ਮੇਰੇ ਕੋਲ ਇਹ 23 ਕੁੰਡੇ ਹੋ ਗਏ। 6 ਦੇ ਮਲਟੀਪਲ 5 ਕੁੰਡੇ ਜਿਹੜੇ ਆਪਾਂ ਵਾਧੂ ਲੈ ਲਏ ਸਿਲਾਈ ਤੇ। ਹੁਣ ਮੈਂ ਦੋ ਸਲਾਈਆਂ, ਇੱਕ ਸਿਲਾਈ ਉਲਟੇ ਪਾਸੇ ਤੋਂ, ਇਸ ਤਰ੍ਹਾਂ ਜਦੋਂ ਆਪਾਂ ਕੁੰਡੇ ਪਾਉਣੇ ਆ ਤਾਂ ਆਪਣੀ ਇਹ ਸਿਲਾਈ ਜਿਹੜੀ ਇਸ ਤਰ੍ਹਾਂ ਉਲਟ ਪਾਸਾ ਆ ਜਾਂਦਾ। ਇੱਕ ਸਿਲਾਈ ਮੈਂ ਉਲਟੇ ਪਾਸੇ ਤੋਂ ਕੰਪਲੀਟ ਕਰੂੰਗੀ ਤੇ ਇੱਕ ਸਿਲਾਈ ਸਿੱਧੇ ਪਾਸੇ ਤੋਂ ਉਲਟੀ ਬਣਾ ਕੇ ਕੰਪਲੀਟ ਕਰੂੰਗੀ, ਕਿਉਂਕਿ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਸਿੱਧੇ ਪਾਸੇ ਤੋਂ ਸ਼ੁਰੂ, ਸੌਰੀ, ਉਲਟੇ ਪਾਸੇ ਤੋਂ ਸ਼ੁਰੂ ਕਰਨਾ ਆਪਾਂ।
ਇਹ ਮੈਂ ਪਹਿਲੀ ਸਿਲਾਈ ਤੋਂ ਵੀ ਇਸ ਤਰ੍ਹਾਂ ਡਿਜ਼ਾਈਨ ਉਲਟ ਪਾਸੇ ਤੋਂ ਸ਼ੁਰੂ ਕਰ ਸਕਦੀ ਸੀ, ਪਰ ਜਿਹੜੇ ਆਪਣੇ ਕੁੰਡੇ ਥੋੜ੍ਹੇ ਜਿਹੇ ਲੂਜ਼ ਹੋ ਜਾਣਗੇ ਤਾਂ ਆਪਾਂ ਨੂੰ ਜਿਹੜਾ ਡਿਜ਼ਾਈਨ ਬਣਾਉਣਾ ਸੌਖਾ ਹੋ ਜੂ। ਇਸ ਲਈ ਇੱਕ ਸਿਲਾਈ ਉਲਟੇ ਪਾਸੇ ਤੋਂ ਤੇ ਇੱਕ ਸਿਲਾਈ ਸਿੱਧੇ ਪਾਸੇ ਤੋਂ ਉਲਟੀ ਬਣਾ ਕੇ ਮੈਂ ਕੰਪਲੀਟ ਕਰੂੰਗੀ ਤੇ ਫਿਰ ਉਲਟੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਾਂਗੇ। ਹੁਣ ਪਹਿਲੀ ਸਿਲਾਈ ਆਪਣੀ ਡਿਜ਼ਾਈਨ ਦੀ, ਇੱਕ ਕੁੰਡਾ ਕੰਨੀ ਵਾਲਾ ਆਪਾਂ ਉਤਾਰੋ ਚਾਹੇ ਬੁਣੋ, ਇਹ ਆਪਣੀ ਮਰਜ਼ੀ, ਠੀਕ ਹੈ। ਮੈਂ ਇਸ ਤਰ੍ਹਾਂ ਇਹਨੂੰ ਉਤਾਰ ਲੈਣੀ ਹੈ। ਉਸ ਤੋਂ ਬਾਅਦ ਆਪਣਾ 6-6 ਕੁੰਡਿਆਂ ਦਾ ਡਿਜ਼ਾਈਨ ਹੈ। 6 ਕੁੰਡਿਆਂ ਵਿੱਚੋਂ 3 ਕੁੰਡੇ ਆਪਾਂ ਪਹਿਲਾਂ 1, 2, 3, 3 ਕੁੰਡੇ ਸਿੱਧੇ ਬਣਾਵਾਂਗੇ। ਥ੍ਰੈਡ ਆਪਾਂ ਪਿੱਛੇ ਹੀ ਰੱਖਣਾ ਸਿੱਧੇ ਪਾਸੇ ਵੱਲ। 3 ਕੁੰਡੇ ਆਪਾਂ ਸਲਿੱਪ ਕਰਾਂਗੇ ਇਸ ਤਰ੍ਹਾਂ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਆ ਪਰਲ ਵਾਈਜ਼ ਇਸ ਤਰ੍ਹਾਂ। 1, 2, 3, ਠੀਕ ਹੈ। ਫਿਰ 3 ਕੁੰਡੇ ਆਪਣੇ ਆ ਗਏ ਸਿੱਧੇ, 1, 2, 3, 3 ਕੁੰਡੇ ਆਪਾਂ ਫਿਰ ਸਲਿੱਪ ਕਰਾਂਗੇ, 1, 2, 3, 3 ਕੁੰਡੇ ਫੇਰ ਆਪਾਂ ਸਿੱਧੇ, 1, 2, 3, 3 ਕੁੰਡੇ ਆਪਾਂ ਫੇਰ ਸਲਿੱਪ ਕਰਾਂਗੇ, 1, 2, 3। ਹੁਣ ਲਾਸਟ ਵਾਲੇ 3 ਕੁੰਡੇ ਆਪਣੇ ਆ ਗਏ ਸਿੱਧੇ, 1, 2, 3, ਜਿਵੇਂ ਆਪਣੇ ਸਟਾਰਟਿੰਗ ਤੇ ਆਏ ਸੀ। ਲਾਸਟ ਵਾਲਾ ਕੁੰਡਾ ਉਲਟੀ ਸਿਲਾਈ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਇੱਕ ਕੁੰਡਾ ਉਤਾਰ ਕੇ 3 ਕੁੰਡੇ ਸਿੱਧੇ, 3 ਸਲਿੱਪ, 6 ਕੁੰਡੇ ਬਾਰ-ਬਾਰ ਆਪਾਂ ਇਹ ਸਿਲਾਈ ਤੇ ਰਿਪੀਟ ਕਰਨੀ ਹੈ। ਫਿਰ 3 ਕੁੰਡੇ ਸਿੱਧੇ, 3 ਸਲਿੱਪ। ਜਦੋਂ ਆਪਾਂ ਕੁੰਡੇ ਸਲਿੱਪ ਕਰਨੀ ਹੈ ਤੇ ਜਿਹੜਾ ਆਪਣਾ ਇਹ ਥ੍ਰੈਡ ਹੁੰਦਾ ਥੋੜ੍ਹਾ ਜਿਹਾ ਆਪਾਂ ਲੂਜ਼ ਰੱਖਣਾ ਹੈ। ਤਾਂ ਹੁਣ ਆਪਣੇ ਡਿਜ਼ਾਈਨ ਦੀ ਜਿਹੜੀ ਦੂਸਰੀ ਸਿਲਾਈ ਹੈ ਸਿੱਧੇ ਪਾਸੇ ਤੋਂ, ਇੱਕ ਕੁੰਡਾ ਆਪਾਂ ਕੰਨੀ ਵਾਲਾ ਉਤਾਰੋ ਚਾਹੇ ਬੁਣੋ, ਇਹ ਆਪਣੀ ਮਰਜ਼ੀ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ। ਜਿਹੜੇ ਉਧਰ ਕੁੰਡੇ ਆਪਾਂ ਸਿੱਧੇ ਬਣਾਏ ਸਿੱਧੇ ਪਾਸੇ, ਇੱਧਰ ਆਪਾਂ ਸਿੱਧੇ ਪਾਸੇ ਤੇ ਉਲਟੇ ਬਣਾਵਾਂਗੇ। 1, 2, 3, 3 ਕੁੰਡੇ ਉਲਟੇ। ਥ੍ਰੈਡ ਆਪਾਂ ਹੁਣ ਇਸੇ ਤਰ੍ਹਾਂ ਅੱਗੇ ਹੀ ਰੱਖਣਾ। 3 ਕੁੰਡੇ ਕਰਾਂਗੇ ਸਲਿੱਪ, 1, 2, 3। ਫਿਰ ਉਸੇ ਤਰ੍ਹਾਂ 3 ਕੁੰਡੇ ਬਣਾਵਾਂਗੇ ਆਪਾਂ ਉਲਟੇ, 1, 2, 3, ਤਿੰਨ ਕੁੰਡੇ ਕਰਾਂਗੇ ਸਲਿੱਪ, 1, 2, 3, ਤਿੰਨ ਕੁੰਡੇ ਬਣਾਵਾਂਗੇ ਸਿੱਧੇ, 1, 2, 3, ਤਿੰਨ ਕੁੰਡੇ ਕਰਾਂਗੇ ਸਲਿੱਪ, ਫਿਰ ਤਿੰਨ ਕੁੰਡੇ ਬਣਾਵਾਂਗੇ ਉਲਟੇ। ਦੂਸਰੀ ਸਿਲਾਈ ਕੰਪਲੀਟ ਹੋ ਗਈ। ਇੱਕ ਕੁੰਡਾ ਉਤਾਰ ਕੇ ਤਿੰਨ ਉਲਟੇ, ਤਿੰਨ ਸਲਿੱਪ, 6 ਕੁੰਡੇ ਹੋ ਗਏ। ਇਹੀ 6 ਕੁੰਡੇ ਆਪਾਂ ਰਿਪੀਟ ਕਰਨੇ ਇਸ ਸਿਲਾਈ ਤੇ। ਤਿੰਨ ਉਲਟੇ, ਤਿੰਨ ਸਲਿੱਪ, ਤਿੰਨ ਉਲਟੇ, ਤਿੰਨ ਸਲਿੱਪ, ਤਿੰਨ ਉਲਟੇ, ਕੰਨੀ ਵਾਲਾ ਕੁੰਡਾ, ਸਿੱਧੀ ਸਿਲਾਈ ਆਪਣੀ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਬਣਾਉਣੀ ਹੈ ਤੀਸਰੀ ਸਿਲਾਈ ਡਿਜ਼ਾਈਨ ਦੀ। ਤੀਸਰੀ ਸਿਲਾਈ ਜਿਹੜੀ ਆਪਣੀ ਉਲਟ ਪਾਸੇ ਤੋਂ ਇੱਕ ਕੁੰਡਾ ਇਸ ਤਰ੍ਹਾਂ ਉਤਾਰ ਕੇ ਸਾਰੀ ਸਿਲਾਈ ਆਪਾਂ ਉਲਟੀ ਬਣਾ ਲਾਂਗੇ। ਤੀਸਰੀ ਸਿਲਾਈ ਇਸ ਤਰ੍ਹਾਂ ਸਾਰੀ ਉਲਟੀ ਬਣਾਵਾਂਗੇ। ਹੁਣ ਤੀਸਰੀ ਸਿਲਾਈ ਹੋ ਗਈ ਆਪਣੀ ਕੰਪਲੀਟ। ਹੁਣ ਚੌਥੀ ਸਿਲਾਈ ਆਪਣੀ ਸਿੱਧੇ ਪਾਸੇ ਤੋਂ, ਚੌਥੀ ਤੇ ਲਾਸਟ ਸਿਲਾਈ ਡਿਜ਼ਾਈਨ ਦੀ। ਕੰਨੀ ਵਾਲਾ ਕੁੰਡਾ ਉਤਾਰਨਾ ਆਪਾਂ। ਹੁਣ ਆਪਾਂ 1, 2, 3, 4 ਕੁੰਡੇ ਸਿੱਧੇ ਬਣਾਵਾਂਗੇ। ਹੁਣ ਜਿਹੜੇ ਆਪਣੇ ਦੋ ਥ੍ਰੈਡ ਹੈ, ਥ੍ਰੈਡ ਆਪਾਂ ਪਿੱਛੇ ਰੱਖਾਂਗੇ। ਜਿਹੜੇ ਆਪਣੇ ਇਹ ਦੋ ਥ੍ਰੈਡ ਹੈ, ਜਦੋਂ ਆਪਾਂ ਕੁੰਡੇ ਸਲਿੱਪ ਕਰਦੇ ਸੀ, ਤਾਂ ਇਹਨਾਂ ਦੀ ਨੀਚੇ ਦੀ ਸਿਲਾਈ ਇਸ ਤਰ੍ਹਾਂ ਕੱਢ ਕੇ ਇਹ ਕੁੰਡਾ ਆਪਾਂ ਸਿੱਧਾ ਬਣਾ ਲੈਣਾ, ਫਿਰ ਵਾਪਸ ਨੀਚੇ ਦੀ ਲੈ ਆਉਣਾ ਇਸ ਤਰ੍ਹਾਂ, ਇਹ ਸਿਲਾਈ ਤੋਂ ਉਤਾਰ ਦੇਣਾ ਇਸ ਤਰ੍ਹਾਂ। ਫਿਰ ਅੱਗੇ ਆਪਣਾ ਇੱਕ ਕੁੰਡਾ ਸਿੱਧਾ ਆ ਜਾਊਗਾ। ਹੁਣ ਆਪਣੇ ਕੋਲ 6 ਕੁੰਡੇ ਹੋ ਗਏ। ਇਹੀ 6 ਕੁੰਡਿਆਂ ਦਾ ਡਿਜ਼ਾਈਨ ਆਪਾਂ ਰਿਪੀਟ ਕਰਨਾ ਹੈ ਚੌਥੀ ਸਿਲਾਈ ਤੇ। ਇਹ ਕੁੰਡਾ ਕੰਨੀ ਵਾਲਾ ਵਾਧੂ ਸੀ, ਆਪਾਂ ਉਤਾਰ ਲਿਆ, ਠੀਕ ਹੈ। ਉਸ ਤੋਂ ਬਾਅਦ ਤਿੰਨ ਕੁੰਡੇ ਆਪਾਂ ਚਾਰ ਕੁੰਡੇ ਸਿੱਧੇ ਬਣਾਏ, ਫਿਰ ਇੱਕ ਕੁੰਡਾ ਜਿਹੜੇ ਆਪਣੇ ਦੋ ਥ੍ਰੈਡ ਸੀ ਇਹਨਾਂ ਦੇ ਨੀਚੇ ਦੀ ਕੱਢ ਕੇ ਬਣਾਇਆ, ਫਿਰ ਇੱਕ ਕੁੰਡਾ ਸਿੱਧਾ, ਫਿਰ ਉਸੇ ਤਰ੍ਹਾਂ 1, 2, 3, 4, 4 ਕੁੰਡੇ ਸਿੱਧੇ। ਫਿਰ ਪੰਜਵਾਂ ਕੁੰਡਾ ਉਸੇ ਤਰ੍ਹਾਂ ਜਿਹੜੇ ਆਪਣੇ ਦੋ ਥ੍ਰੈਡ ਹੈ, ਇਸ ਤਰ੍ਹਾਂ ਨੀਚੇ ਦੀ ਸਿਲਾਈ ਕੱਢ ਕੇ ਪੰਜਵਾਂ ਕੁੰਡਾ ਸਿੱਧਾ ਬਣਾ ਕੇ ਆਪਾਂ ਫਿਰ ਨੀਚੇ ਦੀ ਲੈ ਆਉਣਾ। ਇਸ ਤਰ੍ਹਾਂ ਜਿਹੜੇ ਆਪਣੇ ਥ੍ਰੈਡ ਹੈ, ਇਸ ਤਰ੍ਹਾਂ ਨੀਚੇ ਦੀ ਲੈ ਆਉਣਾ। ਛੇਵਾਂ ਕੁੰਡਾ ਆਪਾਂ ਫਿਰ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਫਿਰ ਅੱਗੇ ਉਸੇ ਤਰ੍ਹਾਂ 1, 2, 3, 4 ਕੁੰਡੇ ਸਿੱਧੇ। ਪੰਜਵਾਂ ਕੁੰਡਾ ਫਿਰ ਉਸੇ ਤਰ੍ਹਾਂ ਇਹ ਥ੍ਰੈਡ ਆ ਜਿਹੜੇ ਆਪਣੇ ਨੀਚੇ ਦੀ ਸਿਲਾਈ ਕੱਢ ਕੇ ਇਸ ਤਰ੍ਹਾਂ ਸਿੱਧਾ ਬਣਾ ਕੇ ਫਿਰ ਨੀਚੇ ਦੀ ਲੈ ਆਉਣਾ ਇਸ ਤਰ੍ਹਾਂ। ਛੇਵਾਂ ਕੁੰਡਾ ਸਿੱਧਾ। ਲਾਸਟ ਵਾਲੇ ਆਪਣੇ 1, 2, 4 ਕੁੰਡੇ ਜਿਹੜੇ ਸਿੱਧੇ ਆ ਜਾਣਗੇ ਇਸ ਤਰ੍ਹਾਂ। ਚੌਥੀ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ, ਠੀਕ ਹੈ। ਚਾਰ ਸਲਾਈਆਂ ਦਾ ਹੀ ਆਪਣਾ ਇਹ ਡਿਜ਼ਾਈਨ ਹੈ। ਜਦੋਂ ਆਪਾਂ ਇਹੀ ਸਲਾਈਆਂ ਚਾਰ ਜਿਹੜੀਆਂ ਆਪਣੀਆਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਅੱਗੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਦੁਬਾਰਾ ਫੇਰ ਸਿਲਾਈ ਉਸੇ ਤਰ੍ਹਾਂ ਆਪਾਂ ਸ਼ੁਰੂ ਕਰ ਲੈਣੀ ਹੈ। ਪਹਿਲੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਹੋ ਜਾਂਦਾ ਆਪਣਾ। ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਤਿੰਨ ਸਲਿੱਪ ਤਿੰਨ ਸਿੱਧੇ, ਤਿੰਨ ਸਲਿੱਪ ਤਿੰਨ ਸਿੱਧੇ। ਇਸ ਤਰ੍ਹਾਂ ਪਹਿਲੀ ਸਿਲਾਈ ਤੋਂ ਜਿਹੜਾ ਆਪਣਾ ਡਿਜ਼ਾਈਨ ਸ਼ੁਰੂ ਕਰ ਲੈਣਾ, ਠੀਕ ਹੈ। ਇਹ ਥੋੜ੍ਹਾ ਜਿਹਾ ਮੈਂ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਉਣੀ ਹੈ ਜਿਹੜਾ ਕਿਸ ਤਰ੍ਹਾਂ ਦਾ ਲੱਗਦਾ ਆਪਣਾ ਅੱਗੇ। ਲਓ ਜੀ, ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਆਪਣਾ। ਜਦੋਂ ਇਹ ਡਿਜ਼ਾਈਨ ਨੂੰ ਆਪਾਂ ਅੱਗੇ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਹੀ ਜਿਹੜਾ ਆਪਣਾ ਸੋਹਣਾ ਡਿਜ਼ਾਈਨ ਬਣੂਗਾ ਅੱਗੇ, ਠੀਕ ਹੈ। ਜੇਕਰ ਤੁਹਾਨੂੰ ਮੇਰੇ ਸਮਝਾਉਣ ਦਾ ਤਰੀਕਾ ਵਧੀਆ ਲੱਗਦਾ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।